ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਮੈਂ ਤੁਹਾਨੂੰ ਸਿੱਧੂ ਮੂਸੇਵਾਲੇ ਬਾਰੇ ਦੋ ਬਹੁਤ ਹੀ ਮਹੱਤਵਪੂਰਨ ਜਾਣਕਾਰੀਆਂ ਦੇਵਾਂਗਾ, ਜਿਹਦੇ ਵਿੱਚ ਪਹਿਲੀ ਤਾਂ ਹੈਗੀ ਆ ਕਿ ਜਦੋਂ ਸਿੱਧੂ ਮੂਸੇਵਾਲੇ ਨੇ ਆਪਣੇ ਵੌਇਸ ਨੋਟ ਸੁਣਾਏ ਸੀ ਜਿਹੜੇ ਕਿ ਉਸ ਨੂੰ Lawrence bishnoi ਤੇ goldy brar ਵੱਲੋਂ ਆਏ ਹੋਏ ਸੀ, ਉਸ ਦੇ ਵਿੱਚ ਸਿੱਧੂ ਮੂਸੇਵਾਲੇ ਨੂੰ ਉਹਨਾਂ ਨੇ ਸਿੱਧੀਆਂ ਸਿੱਧੀਆਂ ਕਿਹੜੀਆਂ, ਕਿਵੇਂ ਤੇ ਕਿਹੋ ਜਿਹੀਆਂ ਧਮਕੀਆਂ ਦਿੱਤੀਆਂ ਸੀ ਤੇ ਉਸ ਨੂੰ ਇਹੋ ਜਿਹਾ ਕਿਹੜਾ ਕੰਮ ਕਰਨ ਲਈ ਕਿਹਾ ਸੀ ਜੋ ਸਿੱਧੂ ਜੇ ਚਾਹੁੰਦਾ ਵੀ ਤਾਂ ਵੀ ਨਾ ਕਰ ਸਕਦਾ। ਤੇ ਦੂਸਰਾ ਪੁਆਇੰਟ ਹੈਗਾ ਜੀ ਕਿ ਸਿੱਧੂ ਦੀ ਸਿਕਿਉਰਿਟੀ ਹਟਾਈ ਕਿਵੇਂ ਗਈ, ਉਹ ਤਾਂ ਆਪਾਂ ਨੂੰ ਤੇ ਤੁਹਾਨੂੰ ਸਾਰਿਆਂ ਨੂੰ ਪਤਾ। ਸਿੱਧੂ ਨੂੰ ਸਿਕਿਉਰਿਟੀ ਮਿਲੀ ਕਿਹੜੇ ਹਾਲਾਤਾਂ 'ਚ ਸੀ, ਅੱਜ ਤੁਹਾਨੂੰ ਇਹ ਵੀ ਚਾਨਣਾ ਪਾਉਂਗਾ, ਜੁੜੇ ਰਹੋ ਵੀਡੀਓ ਨਾਲ। ਦੇਖੋ ਜੀ, ਸਿੱਧੂ ਨੂੰ ਲਾਰੈਂਸ ਦੇ ਨਾਲ ਜਾਂ goldy brar ਨਾਲ ਜੋੜ ਕੇ ਕਈ ਕਹਾਣੀਆਂ ਦੇ ਰੂਪ 'ਚ ਦੇਖਿਆ ਜਾਂਦਾ। ਗੁਰਲਾਲ ਬਰਾੜ ਜੋ goldy brar ਦਾ ਬ੍ਰਦਰ ਸੀ, ਚਾਚੇ ਦਾ ਮੁੰਡਾ, ਉਸ ਦੇ ਕਤਲ ਨਾਲ ਵੀ ਜੋੜਿਆ ਜਾਂਦਾ। ਕਿਤੇ ਨਾ ਕਿਤੇ ਵਿੱਕੀ ਮਿੱਡੂ ਖੇੜਾ ਦੀ ਜਿਹੜਾ ਕਤਲ ਹੋਇਆ ਸੀ ਉਸ ਦੇ ਨਾਲ ਵੀ ਜੋੜਿਆ ਜਾਂਦਾ। ਕਿਤੇ ਨਾ ਕਿਤੇ ਫਿਰੌਤੀ ਦੀ ਗੱਲ ਵੀ ਕੀਤੀ ਜਾਂਦੀ ਆ। ਕਿਤੇ ਨਾ ਕਿਤੇ ਬੰਬੀਹਾ ਗੈਂਗ ਨਾਲ ਸਿੱਧੂ ਦੇ ਸੰਬੰਧ ਹੋਣਾ ਇੱਕ ਕਾਰਨ ਇਹ ਵੀ ਦੱਸਿਆ ਜਾਂਦਾ। ਪਰ ਇਹ ਇਹਨਾਂ ਦੇ ਵਿੱਚੋਂ ਲਗਭਗ ਲਗਭਗ ਅੱਸੀ ਪਰਸੈਂਟ ਗੱਲਾਂ ਬਿਲਕੁਲ ਹੀ ਝੂਠ ਨੇ। ਸੱਚ ਕੀ ਆ ਉਹ ਦੱਸਦੇ ਨੇ goldy brar ਤੇ Lawrence bishnoi ਦੇ ਆਏ ਹੋਏ ਵੌਇਸ ਨੋਟ। ਉਹ ਮੈਂ ਤੁਹਾਨੂੰ ਦੱਸਦਾ ਕਿ ਜਦੋਂ ਸਿੱਧੂ ਨੇ ਸੁਣਾਏ ਸੀ ਉਹਨਾਂ ਦੇ ਵਿੱਚ ਕੀ ਸੀ। ਉਸ ਤੋਂ ਪਹਿਲਾਂ ਜਦੋਂ ਸੁਖਜਿੰਦਰ ਸਿੰਘ ਰੰਧਾਵਾ, ਕਾਂਗਰਸ ਦੇ ਜਿਹੜੇ ਸਾਬਕਾ ਉਪ ਮੁੱਖ ਮੰਤਰੀ ਵੀ ਰਹੇ ਨੇ, ਹੋਮ ਮਿਨਿਸਟਰ ਵੀ ਰਹੇ ਨੇ, ਉਹਨਾਂ ਕੋਲੇ ਸਿੱਧੂ ਗਿਆ ਤਾਂ ਉੱਥੇ ਜਾ ਕੇ ਸਿੱਧੂ ਨੇ ਦੱਸਿਆ ਕਿ ਰੰਧਾਵਾ ਸਾਹਿਬ, ਮੈਨੂੰ ਐਡੇ ਵੱਡੇ ਵੱਡੇ ਥ੍ਰੈਟ ਆਉਂਦੇ ਨੇ ਕਿ ਮੈਨੂੰ ਸਿਕਿਉਰਿਟੀ ਦੀ ਬਹੁਤ ਜ਼ਿਆਦਾ ਜ਼ਰੂਰਤ ਆ। ਉਦੋਂ ਤੱਕ ਸਿੱਧੂ ਨੇ ਐਮਐਲਏ ਦੀ ਚੋਣ ਲੜਨ ਦਾ ਵੀ ਮਨ ਬਣਾ ਲਿਆ ਸੀ। ਤਾਂ ਸਿੱਧੂ ਨੇ ਰੰਧਾਵਾ ਸਾਹਿਬ ਨੂੰ ਇਹ ਵੀ ਦੱਸਿਆ ਸੀ ਕਿ ਮੈਨੂੰ ਰਾਜਨੀਤੀ ਦਾ ਕੋਈ ਸ਼ੌਕ ਨਹੀਂ, ਪਰ ਮੈਂ ਸਿਰਫ ਇਸੇ ਕਰਕੇ ਐਮਐਲਏ ਦੀ ਚੋਣ ਲੜ ਰਿਹਾ ਕਿਉਂਕਿ ਮੈਨੂੰ ਪੰਜ ਸਾਲ ਲਈ ਮੈਂ ਬਿਲਕੁਲ ਹੀ ਬੇਫਿਕਰ ਹੋ ਜਾਵਾਂਗਾ, ਮੈਨੂੰ ਸਿਕਿਉਰਿਟੀ ਮਿਲ ਜੂ ਤੇ ਮੇਰੀ ਜਾਨ ਨੂੰ ਕੋਈ ਖਤਰਾ ਨਹੀਂ ਹੋਊਗਾ ਤੇ ਉਸ ਤੋਂ ਬਾਅਦ ਰੱਬ ਰਾਖਾ ਦੇਖਾਂਗੇ। ਫਿਰ ਸੁਖਜਿੰਦਰ ਰੰਧਾਵਾ ਨੇ ਇਮੀਡੀਏਟਲੀ ਆਈਜੀ ਨੂੰ, ਆਈਜੀ ਜੋ ਕਿ ਸ਼ਾਇਦ ਇੰਟੈਲੀਜੈਂਸ ਦੇ ਆਈਜੀ ਸੀ, ਉਹਨਾਂ ਨੂੰ ਫੋਨ ਕੀਤਾ ਕਿ ਆਹ ਮੁੰਡਾ ਆਹ ਸਿੰਗਰ ਆ। ਤਾਂ ਆਈਜੀ ਕਹਿੰਦੇ ਵੀ ਰੰਧਾਵਾ ਸਾਹਿਬ, ਇਹ ਤਾਂ ਬਹੁਤ ਵੱਡਾ ਸਟਾਰ ਆ, ਜੇ ਅੱਜ ਪੋਲੀਟੀਸ਼ੀਅਨਾਂ ਤੋਂ ਵੱਧ ਕੇ ਵੀ, ਮਤਲਬ ਕਿ ਜਿੰਨੇ ਥ੍ਰੈਟ ਪੋਲੀਟੀਸ਼ੀਅਨਾਂ ਨੂੰ ਆਉਂਦੇ ਨੇ ਉਸ ਤੋਂ ਵੱਧ ਕੇ ਕੀ, ਜੇ ਆਪਾਂ ਕਹੀਏ ਕਿ ਪੰਜਾਬ ਦੀਆਂ ਜਿੰਨੀਆਂ ਵੱਡੀਆਂ ਹਸਤੀਆਂ ਨੇ ਸਾਰਿਆਂ ਤੋਂ ਵੱਡੇ ਤੇ ਵੱਧ ਕੇ ਥ੍ਰੈਟ ਜੇ ਜਾਨ ਤੋਂ ਮਾਰਨ ਦੇ ਆਉਂਦੇ ਆ ਤਾਂ ਉਹ ਇਸੇ ਮੁੰਡੇ ਨੂੰ ਹੀ ਆਉਂਦੇ ਆ। ਤਾਂ ਰੰਧਾਵਾ ਸਾਹਿਬ ਨੇ ਕਿਹਾ ਕਿ ਫਿਰ ਤੁਸੀਂ ਕੀ ਕਰਦੇ ਹੋ, ਤੁਸੀਂ ਸਿਕਿਉਰਿਟੀ ਕਿਉਂ ਨਹੀਂ ਦਿੱਤੀ ਹਾਲੇ ਤੱਕ? ਤਾਂ ਆਈਜੀ ਨੇ ਕਿਹਾ ਕਿ ਰੰਧਾਵਾ ਸਾਹਿਬ, ਤੁਸੀਂ ਮੁੰਡੇ ਨੂੰ ਹੁਣੀ ਮੇਰੇ ਕੋਲੇ ਭੇਜੋ, ਮੈਂ ਇਹਨੂੰ ਸਿਕਿਉਰਿਟੀ ਅੱਜ ਹੀ ਦੇ ਕੇ ਭੇਜੂੰਗਾ। ਤਾਂ ਉਹਨਾਂ ਨੇ ਉਸੇ ਟਾਈਮ ਉਸੇ ਦਿਨ ਇੱਕ ਸਰਕਾਰੀ ਗੱਡੀ ਤੇ ਨਾਲ ਛੇ ਗਨਮੈਨ ਉਸੇ ਦਿਨ ਮੁਹੱਈਆ ਕਰਵਾ ਦਿੱਤੇ ਸੀ। ਇਹ ਤਾਂ ਹੋ ਗਈ ਜੀ ਸਿੱਧੂ ਨੂੰ ਸਿਕਿਉਰਿਟੀ ਮਿਲਣ ਦੀ ਕਹਾਣੀ, ਜੋ ਕਿ ਸ਼ਾਇਦ ਬਹੁਤ ਘੱਟ ਲੋਕਾਂ ਸਾਹਮਣੇ ਆਈ ਅੱਜ ਤੱਕ ਜਾਂ ਕਿਸੇ ਨੇ ਦੱਸਿਆ। ਹੁਣ ਗੱਲ ਆ ਗਈ ਜੀ Lawrence bishnoi ਤੇ goldy brar ਦੇ ਜਿਹੜੇ ਵੌਇਸ ਨੋਟ ਆਏ ਸੀ, ਕੀ ਆਏ ਸੀ, ਉਹਨਾਂ ਦੀ ਗੱਲ ਕਰਦੇ ਹਾਂ। ਸਿੱਧੂ ਮੂਸੇਵਾਲੇ ਨੂੰ Lawrence bishnoi ਤੇ goldy brar ਦੇ ਇਹ ਵੌਇਸ ਨੋਟ ਆਏ ਸੀ ਜੋ ਕਿ ਸਿੱਧੂ ਨੇ ਸੁਖਜਿੰਦਰ ਰੰਧਾਵਾ ਜੀ ਦੇ ਕੋਲ ਬੈਠ ਕੇ ਉਹਨਾਂ ਨੂੰ ਸੁਣਾਏ ਸੀ, ਜਿਸ ਦੇ ਵਿੱਚ goldy brar ਤੇ Lawrence bishnoi ਦੋਨਾਂ ਨੇ ਇਹ ਕਿਹਾ ਸੀ ਕਿ ਜੇ ਤੂੰ ਆਪਣੀ ਜਾਨ ਦੀ ਸਲਾਮਤੀ ਚਾਹੁੰਨਾ, ਜੇ ਤੂੰ ਬਚਣਾ ਚਾਹੁੰਨਾ ਤੇ ਤੂੰ ਚਾਹੁੰਨਾ ਕਿ ਤੂੰ ਜਿਉਂਦਾ ਰਹੇ ਤੇ ਆਪਣਾ ਕੈਰੀਅਰ ਅੱਗੇ ਵਧਾਉਂਦਾ ਰਹੇ, ਤਾਂ ਜਿਹੜਾ ਤੇਰਾ YouTube channel ਆ, ਮੇਨ YouTube channel sidhu Moosewala ਦੇ ਨਾਮ ਤੇ, ਉਸ ਦੇ ਸਾਰੇ ਰਾਈਟਸ ਸਾਨੂੰ ਦੇ, ਜੋ ਵੀ ਉਸ ਦੀ ਅਰਨਿੰਗ ਹੁੰਦੀ ਆ, ਜੋ ਵੀ ਉਹ ਚੈਨਲ ਦੀ ਕਮਾਈ ਆ, ਉਹ ਸਾਡੇ ਕੋਲੇ ਆਊਗੀ ਤੇ ਵਿੱਚ ਤੈਨੂੰ ਆਪਣੀ ਮਰਜ਼ੀ ਨਾਲ ਅਸੀਂ ਮਾੜਾ ਮੋਟਾ ਦੇ ਦਿਆ ਕਰਾਂਗੇ, ਤੇਰਾ ਵੀ ਖਰਚਾ ਪਾਣੀ ਚੱਲਦਾ ਰਹੂ। ਤਾਂ ਸੁਖਜਿੰਦਰ ਰੰਧਾਵਾ ਨੇ ਕਿਹਾ ਕਿ ਮੈਨੂੰ YouTube ਬਾਰੇ ਇੰਨਾ ਗਿਆਨ ਨਹੀਂ ਸੀ, ਮੈਂ ਸਿੱਧੂ ਨੂੰ ਕਿਹਾ ਕਿ ਯਾਰ ਇਹ ਤਾਂ ਕੋਈ ਵੱਡੀ ਗੱਲ ਨਹੀਂ, ਫਿਰ ਤੂੰ ਦੇ ਦੇ, ਕਾਹਨੂੰ ਐਵੇਂ ਟੈਨਸ਼ਨਾਂ 'ਚ ਪਿਆ।
ਤਾਂ ਉਹ ਕਹਿੰਦੇ ਵੀ ਮੈਨੂੰ ਸਿੱਧੂ ਕਹਿੰਦਾ ਵੀ ਅੰਕਲ ਜੀ, ਜੇ ਮੈਂ ਆਪਣੇ YouTube ਦੇ ਸਾਰੇ ਰਾਈਟਸ ਤੇ ਪੂਰੀ ਕਮਾਈ ਉਹਨਾਂ ਨੂੰ ਦੇਤੀ ਤੇ ਮੇਰੇ ਪੱਲੇ ਤਾਂ ਕੁਝ ਵੀ ਨਹੀਂ ਰਹਿਣਾ, ਉਹਨਾਂ ਨੇ ਤਾਂ ਮੈਨੂੰ ਰੁਪਈਆ ਤੱਕ ਨਹੀਂ ਦੇਣਾ ਤੇ ਮੈਂ ਕਿਵੇਂ ਦੇ ਦੇਵਾਂ? ਤੇ ਰੰਧਾਵਾ ਜੀ ਕਹਿੰਦੇ ਵੀ ਮੈਨੂੰ ਫੇਰ ਉਹਨੇ ਸਾਰੀ ਡੂੰਘਾਈ ਨਾਲ ਦੱਸੀ ਗੱਲ ਕਿ YouTube ਕੀ ਚੀਜ਼ ਹੈ, ਇਹ ਤੋਂ ਮੈਨੂੰ ਕਿੰਨੀ ਅਰਨਿੰਗ ਹੁੰਦੀ ਆ। ਤਾਂ ਉਹ ਸੋਚ ਕੇ ਕਹਿੰਦਾ ਮੈਂ ਕਿਹਾ ਵੀ ਯਾਰ ਹਾਂ, ਇਹ ਤਾਂ ਮਤਲਬ ਅਸਲ 'ਚ ਤੇਰੀ ਸਾਰੀ ਮਿਹਨਤ ਦੀ ਕਮਾਈ ਹੀ ਇੱਥੋਂ ਆਉਂਦੀ ਆ। ਤਾਂ ਫਿਰ ਇਸ ਕਰਕੇ ਉਹ ਕਹਿੰਦੇ ਜੀ ਇੱਕ ਬਹੁਤ ਵੱਡਾ ਕਾਰਨ ਇਹ ਵੀ ਸੀ ਸਿੱਧੂ ਨਾਲ ਜ਼ਿੱਦ ਕਰਨ ਦਾ ਕਿ ਉਸਨੇ ਆਪਣੇ YouTube ਦੇ ਰਾਈਟਸ ਨਹੀਂ ਦਿੱਤੇ। ਪਰ ਇੱਕ ਗੱਲ ਹੋਰ ਵੀ ਆ ਜਿਹੜੀ ਮੈਂ ਹਮੇਸ਼ਾ ਵੀਡੀਓ ਦੇ ਵਿੱਚ ਕਹਿਣਾ ਹੁੰਦਾ ਕਿ ਇਹੀ ਕਾਰਨ ਨਹੀਂ, ਜਿਹੜੇ ਨਾ ਆਪਣੀ ਕੌਮ ਨੂੰ ਜਗਾਉਂਦੇ ਨੇ, ਸੈਕੂਲਰ ਬੰਦੇ ਹੁੰਦੇ ਨੇ, ਉਹਨਾਂ ਨੂੰ ਸਰਕਾਰਾਂ ਵੀ ਕੁਝ ਜ਼ਿਆਦਾ ਨਹੀਂ ਚਾਹੁੰਦੀਆਂ, ਸੈਂਟਰ ਦੀਆਂ ਸਰਕਾਰਾਂ ਤੇ ਕੁਝ ਜਿਹੜੀਆਂ ਆਪਣੀਆਂ ਸੀਕ੍ਰੇਟ ਏਜੰਸੀਆਂ ਹੁੰਦੀਆਂ ਨੇ, ਉਹਨਾਂ ਲਈ ਵੀ ਇਹ ਲੋਕ ਇੱਕ ਤਰ੍ਹਾਂ ਨਾਲ ਉਹ ਖਤਰਾ ਹੀ ਸਮਝਦੇ ਨੇ ਇਹਨਾਂ ਨੂੰ ਕਿ ਇਹ ਬੰਦਾ ਆਪਣੀ ਕੌਮ ਨੂੰ ਤੇ ਨੌਜਵਾਨੀ ਨੂੰ ਜਗਾਉਣ ਲੱਗ ਗਿਆ ਜੀ। ਇਹ ਵੀ ਬਹੁਤ ਵੱਡਾ ਕਾਰਨ ਆ। ਰੰਧਾਵਾ ਸਾਹਿਬ ਨੇ ਵੀ ਇਹ ਮੰਨੀ ਆ ਗੱਲ ਕਿ ਹਾਂਜੀ, ਸਰਕਾਰਾਂ ਦੇ ਰਾਹ 'ਚ ਵੀ ਇਹੋ ਜਿਹੇ ਲੋਕ ਰੋੜਾ ਹੀ ਹੁੰਦੇ ਆ, ਉਹ ਵੱਡਾ ਕਾਰਨ ਸੀ। ਤੇ ਲਾਰੈਂਸ ਨਾਲ ਜ਼ਿੱਦ ਤਾਂ ਚੱਲਦੀ ਸੀ, ਏਜੰਸੀਆਂ ਨੇ ਲਾਰੈਂਸ ਅਤੇ ਸਿੱਧੂ ਮੂਸੇਵਾਲੇ ਦੀ ਜਿਹੜੀ ਆਪਸੀ ਜ਼ਿੱਦ YouTube channel ਕਰਕੇ ਸੀ, ਉਸ ਨੂੰ ਹਥਿਆਰ ਬਣਾ ਕੇ ਸਿੱਧੂ ਨੂੰ ਲਾਰੈਂਸ ਉਹਨਾਂ ਤੋਂ ਕਹਿ ਕਹਾ ਕੇ ਜਾਂ ਧੱਕੇ ਨਾਲ ਡਰਾ ਕੇ ਕਹਿ ਲਓ, ਉਹ ਬੰਦਾ ਆਪਣੇ ਰਸਤੇ ਚੋਂ ਹਟਾ ਦਿੱਤਾ ਗਿਆ। ਦੋਨਾਂ ਦੇ ਮਕਸਦ ਪੂਰੇ ਹੋ ਗਏ, ਲਾਰੈਂਸ ਦੀ ਜ਼ਿੱਦ ਨਿਕਲ ਗਈ ਤੇ ਏਜੰਸੀਆਂ ਲਈ ਇੱਕ ਆਪਣੀ ਕੌਮ ਨੂੰ ਜਾਗਰੂਕ ਕਰਨ ਵਾਲਾ ਬੰਦਾ ਜੋ ਉਹਨਾਂ ਦੇ ਰਾਹ ਦਾ ਰੋੜਾ ਸੀ ਉਹ ਵੀ ਹਟ ਗਿਆ। ਤੇ ਇਹਦੇ ਵਿੱਚ ਬਹੁਤ ਹੀ ਰਾਜਨੀਤਿਕ ਕਾਰਨ ਵੀ ਨੇ ਬਹੁਤ ਵੱਡੇ ਵੱਡੇ। ਮੈਂ ਤੁਹਾਨੂੰ ਅਗਲੀਆਂ ਵੀਡੀਓ ਦੇ ਵਿੱਚ ਇਹ ਚੀਜ਼ਾਂ ਨਾਲ ਜੁੜੀਆਂ ਬਹੁਤ ਹੀ ਡੂੰਘੀਆਂ ਗੱਲਾਂ, ਜੋ ਡੂੰਘੀਆਂ ਪਰਤਾਂ ਨੇ, ਖੋਲ੍ਹਦਾ ਰਹੂੰਗਾ। ਜੁੜੇ ਰਹੋ ਮੇਰੇ ਚੈਨਲ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।